ਇੱਕ ਵੀਰ ਨੇ ਮੈਨੂੰ ਖੁਦ ਆਣ ਕੇ ਕਿਹਾ ਵੀ ਫਲਾਨਾ ਬੰਦਾ ਕਹਿੰਦਾ ਵੀ ਮੱਲ੍ਹੀ ਨੂੰ ਤਾਂ ਰੁਪਈਆ ਸਾਢੇ ਚਾਰ ਲੱਖ ਮਹੀਨੇ ਦਾ ਘਰੇ ਆ ਕਮਾਈ ਆਉਂਦੀ ਨਹੀਂ ਸੀ। ਉਦੋਂ ਮੈਂ ਬਾਹਰ ਅੰਦਰ ਜਾ ਕੇ ਵੀਡੀਓ ਬਣਾਉਂਦਾ ਰਿਹਾ, ਉਹ ਤਾਂ ਤੁਹਾਨੂੰ ਪਤਾ ਹੀ ਨਹੀਂ। ਕਾਰ Nimana Malhi ਨੂੰ ਸੋਸ਼ਲ ਮੀਡੀਆ ਤੋਂ ਕਿੰਨੀ ਕਮਾਈ ਆਉਂਦੀ ਹੈ? ਆਖਰਕਾਰ ਮੱਲ੍ਹੀ ਸਾਹਿਬ ਫੇਸਬੁੱਕ ਤੋਂ, ਯੂਟਿਊਬ ਤੋਂ ਕਿੰਨੇ ਕੁ ਪੈਸੇ ਬਣਾ ਲੈਂਦੇ ਨੇ? ਬਹੁਤ ਸਾਰੇ ਵੀਰਾਂ ਭਰਾਵਾਂ ਦਾ ਇਹੀ ਸਵਾਲ ਹੁੰਦਾ, ਖਾਸ ਕਰਕੇ ਮੇਰੇ ਕੁਝ ਪਿੰਡ ਵਾਸੀਆਂ ਦਾ ਵੀ ਇਹੀ ਸਵਾਲ ਹੁੰਦਾ। ਜਦੋਂ ਵੀ ਕੋਈ ਮੇਰੇ ਕੋਲੋਂ ਵੀਰ ਭਰਾ ਗਰਾਹੀ ਲੈਣ ਆਉਂਦਾ, ਪਹਿਲਾਂ ਸਭ ਤੋਂ ਇਹੀ ਗੱਲ ਕਹਿੰਦਾ, ਮੱਲ੍ਹੀ ਤੋਂ ਤਾਂ ਪੰਜ ਸੌ ਰੁਪਈਆ ਵੱਧ ਲਿਓ, ਕਿਉਂਕਿ ਮਿੱਤਰੋ ਇਹਨੂੰ ਪੈਸੇ ਆਉਂਦੇ ਆ, ਸੋਸ਼ਲ ਮੀਡੀਆ ਤੇ ਛਾਇਆ ਰਹਿੰਦਾ, ਇਹਨੂੰ ਤਾਂ ਰੁਪਈਏ ਬਹੁਤ ਆਉਂਦੇ। ਕਈਆਂ ਦਾ ਤਾਂ ਮੰਨਣਾ ਇਹ ਆ ਵੀ ਇਹਨੂੰ ਦੋ ਤਿੰਨ ਲੱਖ ਰੁਪਈਆ ਇਨਕਮ ਆਉਂਦੀ ਆ। ਮੈਂ ਤਾਂ ਤੁਹਾਡੇ ਨਾਲ ਅੱਜ ਗੱਲ ਸ਼ੇਅਰ ਕਰਨ ਲੱਗਿਆ। ਇੱਕ ਵੀਰ ਨੇ ਮੈਨੂੰ ਖੁਦ ਆਣ ਕੇ ਕਿਹਾ ਵੀ ਫਲਾਨਾ ਬੰਦਾ ਕਹਿੰਦਾ ਵੀ ਮੱਲ੍ਹੀ ਨੂੰ ਤਾਂ ਰੁਪਈਆ ਸਾਢੇ ਚਾਰ ਲੱਖ ਮਹੀਨੇ ਦਾ ਘਰੇ ਆ ਜਾਂਦਾ। ਤੇ ਤਾਂ ਕਰਕੇ ਮਿੱਤਰੋ ਮੈਂ ਇਹ ਵੀਡੀਓ ਬਣਾ ਰਿਹਾ ਤੇ ਮੈਂ ਉਹਨੂੰ ਦਿਖਾਉਣਾ ਵੀ ਆਖਰਕਾਰ ਮੈਨੂੰ ਕਮਾਈ ਕਿੰਨੀ ਆ ਰਹੀ ਆ। ਨਹੀਂ ਤਾਂ ਮੈਂ ਵੀਡੀਓ ਬਣਾ ਕੇ ਰਾਜੀ ਨਹੀਂ ਸੀਗਾ, ਕਿਉਂਕਿ ਕਮਾਈ ਦਿਖਾਉਣੀ ਨਹੀਂ ਚਾਹੀਦੀ ਯਾਰ, ਜਿੰਨਾ ਮਰਜ਼ੀ ਲੋਕ ਕਮਾਉਣ, ਆਪਾਂ ਕੀ ਲੈਣਾ ਤੁਸੀਂ ਕਿੰਨੇ ਕਮਾਉਣੇ, ਆਪਾਂ ਕਿਸੇ ਦੀ ਕਮਾਈ ਪੁੱਛੀ ਨਹੀਂ। ਪਰ ਅੱਜ ਮੈਂ ਤੁਹਾਨੂੰ ਆਪਦੀ ਸੋਸ਼ਲ ਮੀਡੀਆ ਦੀ ਕਮਾਈ ਦੱਸੂੰਗਾ ਵੀ ਆਖਰਕਾਰ ਮੈਨੂੰ ਕਿੰਨੇ ਕੁ ਪੈਸੇ ਆਉਂਦੇ ਨੇ। ਤੇ ਮੈਨੂੰ ਆਏ ਵਾਰੀ ਇਹੀ ਕਹਿ ਕੇ ਥੁੱਕ ਲਾਈ ਦਿੱਤੀ ਜਾਂਦੀ ਆ ਵੀ ਤੈਨੂੰ ਤਾਂ ਸੋਸ਼ਲ ਮੀਡੀਆ ਤੋਂ ਪੈਸੇ ਬਹੁਤ ਆਉਂਦੇ ਆ, ਤੂੰ ਤਾਂ ਇੰਨੇ ਦੇ, ਸਾਨੂੰ ਇੰਨੇ ਦੇ। ਉੱਥੇ ਮੈਨੂੰ ਬੇਸ਼ਰਮੀ ਦੀ ਤਾਣ ਇੱਕ ਕਹਿੰਦੇ ਨਾ ਲੋਕ ਲੱਜਾ ਨੂੰ ਉੱਥੇ ਪੈਸੇ ਭਰਨੇ ਪੈਂਦੇ ਆ। ਤਾਂ ਮਿੱਤਰੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਜ ਮੈਂ ਤੁਹਾਨੂੰ ਆਪਦੀ ਕਮਾਈ ਦੇ ਦਰਸ਼ਨ ਕਰਨ ਜਾ ਰਿਹਾ ਤੇ ਉਸ ਵੀਰ ਦਾ ਵੀ ਵਹਿਮ ਕੱਢਾਂਗੇ ਜਿਹੜਾ ਕਹਿੰਦਾ ਸੀ ਮੱਲ੍ਹੀ ਤੈਨੂੰ ਤਾਂ ਸਾਢੇ ਚਾਰ ਲੱਖ ਰੁਪਈਆ ਮਹੀਨਾ ਆਉਂਦਾ, ਮੈਨੂੰ ਤਾਂ ਫਲਾਣੇ ਬੰਦੇ ਨੇ ਦੱਸਿਆ, ਕਹਿੰਦਾ ਮੈਂ ਇਹਦਾ ਬੈਂਕ ਖਾਤਾ ਵੇਖਿਆ, ਅਕਾਊਂਟ ਵੇਖਿਆ। ਚਲੋ ਜੀ ਫਿਰ ਕਰਦੇ ਹਾਂ ਸਟਾਰਟ ਤੇ ਵੇਹਨੇ ਕਮਾਈ। ਇਸ ਜਨਵਰੀ ਮਹੀਨੇ ਦੀ ਕਮਾਈ ਆ, ਪੰਦਰਾਂ ਦਿਨਾਂ ਦੀ ਕਮਾਈ ਵਿਖਾ ਦਿੰਨੇ ਆ, ਕਿਉਂਕਿ ਕਿਤੇ ਨਾ ਕਿਤੇ ਰੂਲ ਐਂਡ ਰੈਗੂਲੇਸ਼ਨ 'ਚ ਰਹਿ ਕੇ ਕਮਾਈ ਦਿਖਾਉਣਾ ਇੱਕ ਸਾਨੂੰ ਅਲਾਓ ਨਹੀਂ ਕਰਦਾ, ਨਾ ਫੇਸਬੁੱਕ ਨਾ ਯੂਟਿਊਬ। ਪਰ ਤੁਹਾਨੂੰ ਮੈਂ ਰਿਸਕ ਲੈ ਕੇ ਉਹਨੂੰ ਐਡਿਟ ਉਡਿਟ ਕਰਕੇ ਪੰਦਰਾਂ ਦਿਨਾਂ ਦੀ ਕਮਾਈ ਦਿਖਾਉਣਾ। ਵੀਡੀਓ ਨੂੰ ਮਿੱਤਰੋ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੀ। ਪਿਆ ਆਪਣਾ ਮੋਬਾਈਲ, ਇਹ ਜਿਹੜੀ ਵੀਡੀਓ ਆਪਣੇ ਪਹਿਲੇ ਮੋਬਾਈਲ ਨਾਲ ਬਣ ਰਹੀ ਹੈ, ਠੀਕ ਹੈ ਜੀ। ਚਲੋ ਬੈਕ ਕੈਮਰਾ ਮੈਂ ਔਨ ਕਰ ਲੈਣਾ। ਚਲੋ ਜੀ ਸ਼ਿਫਟ ਕਰਤਾ। ਲਓ ਜੀ ਆਹ ਪਿਆ ਮੋਬਾਈਲ, ਇਹ ਆਪਣਾ ਨਵਾਂ ਮੋਬਾਈਲ ਆ, ਇਹ ਤੇ ਸੱਤਰ ਹਜ਼ਾਰ ਰੁਪਇਆ ਲਾਇਆ। ਇਹ ਵੀ ਮਿੱਤਰੋ ਕਿਸ਼ਤਾਂ ਤੇ, ਮੈਂ ਤੁਹਾਨੂੰ ਕਿਸ਼ਤਾਂ ਹੀ ਵਿਖਾਉਣਾ, ਆਪਾਂ ਝੂਠ ਮਾਰਿਆ ਨਹੀਂ ਕਦੀ। ਆਪਾਂ ਇਹ ਤੇ ਛਾਂ ਜੀ ਕਰ ਲਈਏ ਹਨਾ, ਇਹ ਆਲ ਐਂ ਕਰਕੇ ਛਾਂ ਜੀ ਕਰ ਲਈਏ। ਆ ਚੱਕੋ ਜੀ, ਹੂੰ ਲਓ ਵੀ ਸਭ ਤੋਂ ਪਹਿਲਾਂ ਸੋਸ਼ਲ ਮੀਡੀਆ ਯੂਟਿਊਬ ਦੀ ਕਮਾਈ ਹਨਾ। ਆ ਰਿਹਾ ਮਿੱਤਰੋ ਆਪਣਾ ਯੂਟਿਊਬ, ਥੱਲੇ ਚੱਲਦੇ ਹਾਂ ਆਪਾਂ। ਇਹ ਆ ਰਿਹਾ ਅਰਨਿੰਗ, ਠੀਕ ਹੈ ਜੀ, ਆ ਲੈ ਅਰਨਿੰਗ ਆ ਗਿਆ ਤੇ ਆ ਆ ਗਿਆ ਜੀ ਆਪਣੀ ਕਮਾਈ। ਆ ਜਨਵਰੀ ਮਹੀਨੇ ਦੀ ਕਮਾਈ ਆ, ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਇਹ ਆ ਜਨਵਰੀ ਮਹੀਨੇ ਦੀ ਕਮਾਈ ਚੁਰਾਸੀ ਡਾਲਰ ਬਣੇ ਨੇ, ਜਨਵਰੀ ਮਹੀਨੇ ਦੇ ਚੁਰਾਸੀ ਡਾਲਰ। ਅੱਜ ਪੰਦਰਾਂ ਤਰੀਕ ਹੋ ਗਈ ਆ, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਮੈਨੂੰ ਚੁਰਾਸੀ ਡਾਲਰ ਬਣ ਗਏ ਨੇ, ਜਿਹਦੇ ਵਿੱਚ ਮਿੱਤਰੋ ਮੈਂ ਦੂਰ ਦੂਰ ਜਾ ਕੇ ਵੀਡੀਓ ਬਣਾਈਆਂ ਨੇ, ਜਿਹਦੇ 'ਚ ਲਗਭਗ ਮਿੱਤਰੋ ਮੇਰਾ ਖਰਚਾ ਆ ਗਿਆ ਹੋਣਾ ਤਿੰਨ ਕੁ ਹਜ਼ਾਰ ਰੁਪਈਆ ਖਰਚਾ ਆ ਗਿਆ ਹੋਣਾ। ਚੁਰਾਸੀ ਡਾਲਰ ਕਮਾਉਣ ਵਾਸਤੇ ਮੇਰਾ ਤਿੰਨ ਕੁ ਹਜ਼ਾਰ ਖਰਚਾ ਆ ਗਿਆ ਹੋਣਾ। ਇਹ ਰੁਪਈਆ ਬਣ ਗਿਆ ਜੀ ਛੇ ਤੇ ਦੋ ਹਜ਼ਾਰ ਰੁਪਈਆ ਮੈਨੂੰ ਬਚ ਗਿਆ ਇਸ ਮਹੀਨੇ, ਜਨਵਰੀ ਦੀ ਕਮਾਈ ਆ ਇਹ, ਠੀਕ ਹੈ ਜੀ। ਆਹ ਤੁਹਾਨੂੰ ਜਨਵਰੀ ਦੀ ਕਮਾਈ ਵਿਖਾ ਦੀ ਪੰਦਰਾਂ ਦਿਨਾਂ ਦੀ, ਠੀਕ ਹੈ, ਕਿਉਂਕਿ ਜ਼ਿਆਦਾ ਆਪਾਂ ਦਿਖਾ ਨਹੀਂ ਸਕਦੇ। ਇਹ ਹੁਣ ਆਪਾਂ ਚੱਲਦੇ ਹਾਂ ਫੇਸਬੁੱਕ ਤੇ, ਆ ਰਿਹਾ ਜੀ ਫੇਸਬੁੱਕ ਤੇ ਚੱਲਦੇ।
ਇਹ ਇੱਥੇ ਚੱਲਦੇ, ਇਹ ਆ ਪ੍ਰੋਫੈਸ਼ਨਲ ਤੇ ਚੱਲਦੇ ਹਾਂ, ਠੀਕ ਹੈ ਜੀ। ਤੇ ਆ ਮੋਨੀਟਾਈਜੇਸ਼ਨ ਤੇ ਚੱਲਦੇ ਹਾਂ। ਆ ਗਿਆ ਜੀ। ਲਓ ਜੀ, ਇਹ ਜਨਵਰੀ ਮਹੀਨੇ ਦੀ ਕਮਾਈ ਇਕਤਾਲੀ ਡਾਲਰ ਆ। ਮੈਂ ਫੇਰ ਅਪਡੇਟ ਕਰ ਦਿੰਦਾ। ਆ ਵੇਖੋ ਜੀ, ਮੈਨੂੰ ਜਨਵਰੀ ਮਹੀਨੇ ਦੇ ਇਕਤਾਲੀ ਡਾਲਰ ਬਣੇ ਆ ਜੀ। ਤੁਸੀਂ ਧਿਆਨ ਨਾਲ ਚੰਗੀ ਤਰ੍ਹਾਂ ਚੈੱਕ ਕਰ ਲਓ। ਇਹ ਜਨਵਰੀ ਮਹੀਨੇ ਦੀ ਕਮਾਈ ਆ ਇਕਤਾਲੀ ਡਾਲਰ, ਜਨਵਰੀ ਮਹੀਨੇ ਦੇ ਫੇਸਬੁੱਕ ਤੋਂ ਬਣੇ ਨੇ। ਚੁਰਾਸੀ ਡਾਲਰ ਮੈਨੂੰ ਬਣ ਗਏ ਨੇ YouTube ਤੋਂ। ਲਗਭਗ ਲਾ ਲਓ ਤੁਸੀਂ ਇੱਕ ਸੌ ਤੀਹ ਡਾਲਰ ਬਣ ਗਏ ਨੇ। ਤੇ ਇੱਕ ਸੌ ਤੀਹ ਚੋਂ ਦਸ ਡਾਲਰ ਖਰਚਾ ਕੱਟਿਆ ਜਾਂਦਾ ਬੈਂਕ 'ਚ। ਇੱਕ ਸੌ ਤੀਹ ਦੇ ਡਾਲਰ ਦੇ ਯਾਨੀ ਕਿ ਸਾਨੂੰ ਲਗਭਗ ਡੇਢ ਸੌ ਡਾਲਰ ਦਾ ਸਾਨੂੰ ਦਸ ਬਾਰਾਂ ਰੁਪਏ ਡਾਲਰ ਪੈਂਦਾ, ਬੈਂਕ ਕੱਟਦੀ ਹੈ। ਉਸ ਤੋਂ ਬਾਅਦ ਸਾਡੇ ਕੋਲੇ ਜਿਹੜੇ ਕਿ ਡਾਲਰ ਰਹਿ ਜਾਂਦੇ ਨੇ, ਇਹ ਮੇਰੀ ਪੰਦਰਾਂ ਦਿਨਾਂ ਦੀ ਕਮਾਈ ਹੈ ਇੱਕ ਸੌ ਤੀਹ ਡਾਲਰ, ਠੀਕ ਹੈ ਜੀ। ਹੁਣ ਤੁਸੀਂ ਇੱਕ ਸੌ ਤੀਹ ਡਾਲਰ ਬਣ ਗਏ ਮੇਰੇ, ਠੀਕ ਹੈ ਮਿੱਤਰੋ, ਇੱਕ ਸੌ ਤੀਹ ਡਾਲਰ ਮੇਰੀ ਹੋ ਗਈ ਕਮਾਈ। ਇੱਕ ਸੌ ਤੀਹ, ਚੱਲ ਇੱਕ ਸੌ ਤੀਹ ਹੋਰ ਕਮਾ ਲੂੰਗਾ ਮੈਂ ਪੰਦਰਾਂ ਦਿਨਾਂ 'ਚ, ਦੋ ਸੌ ਤੀਹ ਡਾਲਰ ਹੋ ਗਏ। ਦੋ ਸੌ ਤੀਹ ਡਾਲਰ ਚੋਂ ਵੀਹ ਰੁਪਏ ਬੈਂਕ ਦੇ ਹੋ ਗਏ, ਦੋ ਸੌ ਦਸ ਡਾਲਰ ਰਹਿ ਗਏ। ਦੋ ਸੌ ਦਸ ਡਾਲਰਾਂ ਨੂੰ ਤੁਸੀਂ ਨੱਬੇ ਨਾਲ ਗੁਣਾ ਕਰ ਲਓ, ਇੱਕ ਨਾਲ ਆਇਆ, ਦੋ ਨਾਲ ਅਠਾਰਾਂ, ਤੇ ਵੀਹ ਹਜ਼ਾਰ ਰੁਪਈਆ ਮੈਨੂੰ ਮੁਸ਼ਕਲ ਨਾਲ ਜਨਵਰੀ ਮਹੀਨੇ 'ਚ ਬਣੂਗਾ। ਵੀਹ ਹਜ਼ਾਰ ਰੁਪਈਏ ਦੇ ਵਿੱਚੋਂ ਮੈਂ ਲਗਭਗ ਚਾਰ ਹਜ਼ਾਰ ਰੁਪਈਆ ਮੈਂ ਖਰਚ ਕਰ ਆਇਆ, ਠੀਕ ਆ। ਤੇ ਜਿਹਦੇ 'ਚ ਲਗਭਗ ਪੰਦਰਾਂ ਦਿਨ ਮੈਂ ਹੋਰ ਜੇਕਰ ਮਿਹਨਤ ਕਰੂੰਗਾ ਤੇ ਚਾਰ ਹਜ਼ਾਰ ਰੁਪਈਆ ਮੈਂ ਹੋਰ ਖਰਚਾ ਆ ਜਾਊਗਾ। ਕੋਈ ਲਾ ਲਓ ਤੁਸੀਂ ਵੀ ਬਿਜਲੀ ਦਾ, ਪੈਟਰੋਲ ਦਾ, ਹੋਟਲ ਦਾ ਕਿਰਾਇਆ ਖਰਚਾ ਆ ਜੂ ਜਿੱਥੇ ਮੈਂ ਵੀਡੀਓ ਕੱਢਣ ਜਾਊਂਗਾ। ਉਹ ਵੀ ਮੈਂ ਜੇ ਜਾਊਂਗਾ ਵੀਡੀਓ ਕੱਢਣ ਤਾਂ ਮੈਨੂੰ ਪੰਦਰਾਂ ਦਿਨਾਂ ਦੀ ਕਮਾਈ ਆਉਣੀ ਆ। ਐਸਟੀਮੇਟ ਆ ਵੀ ਜਨਵਰੀ ਮਹੀਨੇ ਦੇ ਵਿੱਚ ਮੈਨੂੰ ਲਗਭਗ ਦੋ ਸੌ ਵੀਹ ਤੋਂ ਲੈ ਕੇ ਢਾਈ ਸੌ ਡਾਲਰ ਬਣੂਗਾ। ਉਹਦੇ ਚੋਂ ਲਗਭਗ ਅੱਠ ਤੋਂ ਦਸ ਹਜ਼ਾਰ ਰੁਪਈਆ ਮੇਰਾ ਖਰਚਾ ਆ ਗਿਆ। ਮੈਨੂੰ ਮੁਸ਼ਕਲ ਨਾਲ ਇਸ ਮਹੀਨੇ ਦੀ ਕਮਾਈ ਮੇਰੀ ਬਾਰਾਂ ਤੋਂ ਤੇਰਾਂ ਹਜ਼ਾਰ ਰੁਪਈਆ। ਤਾਂ ਮਿੱਤਰੋ, ਤੁਹਾਡੇ ਸ਼ੱਕ ਕੱਢਣ ਵਾਸਤੇ, ਹਾਂ ਮੈਨੂੰ ਕਮਾਈ ਬਣਦੀ ਆ, ਮੈਂ ਪੰਜਾਹ ਸੱਠ ਹਜ਼ਾਰ ਰੁਪਈਆ ਵੀ ਕਮਾਇਆ, ਪਰ ਕਦੋਂ ਕਮਾਇਆ? ਪਿਛਲੇ ਮਹੀਨੇ ਮੈਨੂੰ ਸੱਠ ਹਜ਼ਾਰ ਰੁਪਈਆ ਬਣਿਆ। ਮੈਂ ਗਿਆ ਯੂਪੀ, ਯੂਪੀ 'ਚ ਮੈਂ ਪੰਦਰਾਂ ਦਿਨ ਰਿਹਾ, ਵੀਡੀਓ ਪਾਈਆਂ, ਚੱਲੀਆਂ। ਤਾਂ ਮਿੱਤਰੋ ਸੱਠ ਹਜ਼ਾਰ ਰੁਪਈਏ ਦੇ ਵਿੱਚੋਂ ਘੱਟੋ ਘੱਟ ਵੀ ਅਠਾਈ ਹਜ਼ਾਰ ਰੁਪਈਆ ਮੇਰਾ ਖਰਚਾ ਆ ਗਿਆ। ਤਾਂ ਬੱਤੀ ਹਜ਼ਾਰ ਰੁਪਈਆ ਮੈਨੂੰ ਪਿਛਲੇ ਮਹੀਨੇ ਬਚਿਆ। ਬੱਤੀ ਹਜ਼ਾਰ ਰੁਪਈਆ ਯਾਰ ਕਿੰਨਾ ਧੰਦ ਪਿੱਟੀ ਦਾ। ਹੁਣ ਇੱਥੇ ਕੋਈ ਚਵਲ ਕਹਿ ਦਿੰਦੇ ਤਾਂ ਵਿਊ ਖਾਤਰ ਜਾਂਦਾ ਯਾਰ, ਵਿਊ ਖਾਤਰ ਹੀ ਮੈਨੂੰ ਇਹ ਦੱਸ ਵੀ ਜੇ ਤੁਸੀਂ ਦੇਖੋਗੇ ਤਾਂ ਮੈਂ ਜਾਊਂਗਾ ਯਾਰ, ਕਿਹੜਾ ਕਮਲਾ ਯਾਰ ਜਿਹੜਾ ਨਾ। ਹੁਣ ਜੇ ਤੁਸੀਂ ਪ੍ਰੇਮ ਪਿਆਰ ਦਿਓਗੇ ਮੈਨੂੰ ਮੱਲ੍ਹੀ ਨੂੰ, ਕਿਉਂਕਿ ਮੈਂ ਤੁਹਾਡੇ ਸਿਰ ਤੇ ਤਾਂ ਬਣਿਆ, ਜੇ ਤੁਸੀਂ ਮੈਨੂੰ ਦੇਖੋਗੇ ਹੀ ਨਾ ਤੇ ਮੈਨੂੰ ਕਮਾਈ ਆਊਗੀ ਨਾ, ਤੇ ਫਿਰ ਮੈਂ ਕਿਵੇਂ ਜਾ ਵੜੂੰਗਾ, ਇੰਨਾ ਖਰਚਾ ਕੱਢ ਕੇ ਕਿਵੇਂ ਜਾ ਵੜੂੰਗਾ? ਬਾਈ ਜੀ ਸਾਰਿਆਂ ਦਾ ਤਾਂ ਓਹਲਾ ਹੀ ਆ, ਪੈਸੇ ਮੈਂ ਵੀ ਬੜੇ ਦੇਣੇ ਆ। ਮੇਰਾ ਆੜ੍ਹਤੀ ਇੱਕ ਨੰਬਰ ਜਾ ਕੇ ਪੁੱਛ ਲਿਆ ਜੀ, ਬਹੁਤ ਕਰਜ਼ਾ ਬਾਈ, ਬਹੁਤ ਮਸਾਂ ਮੈਂ ਕਹਿੰਦਾ ਸੈਟਅਪ ਚੱਲੀ ਜਾਂਦਾ, ਸੋਸ਼ਲ ਮੀਡੀਆ ਨਾਲ ਘਰ ਦਾ ਖਰਚਾ ਚੱਲੀ ਜਾਂਦਾ। ਫਸਲਾਂ ਫੁਸਲਾਂ ਇਹੋ ਜਿਹੀ ਕੁਛ ਨਹੀਂ ਹੋਈਆਂ, ਪਿੱਛੇ ਜੇ ਬਾਸਮਤੀ ਧੋਖਾ ਦੇ ਗਈ ਹੈ, ਹੈਂ ਆਹ ਕਣਕ ਹੁਣ ਮਸਾਂ ਬਹਾਲ ਕੀਤੀ ਹੈ, ਚਾਰ ਚਾਰ ਸਪਰੇਆਂ ਕਰਤੀਆਂ ਭੈਣ, ਚਾਰ ਚਾਰ ਗੱਟਿਆਂ ਨੂੰ ਪਹੁੰਚ ਗਏ ਆ। ਇਸ ਕਰਕੇ ਮਿਹਨਤ ਬਹੁਤ ਲੱਗਦੀ ਆ। Nimana Malhi ਕੋਈ ਐਵੇਂ Nimana Malhi ਨਹੀਂ ਬਣ ਗਿਆ। ਇਹਦੀ 'ਚ ਪਿਛਲੀ ਮਿਹਨਤ ਵੀ ਵੇਖੋ ਵੇਖੋ ਜਿਹੜੇ ਸਾਲ ਸਾਲ ਡੇਢ ਡੇਢ ਸਾਲ ਜਦੋਂ ਕਮਾਈ ਆਉਂਦੀ ਨਹੀਂ ਸੀ, ਉਦੋਂ ਮੈਂ ਬਾਹਰ ਅੰਦਰ ਜਾ ਕੇ ਵੀਡੀਓ ਬਣਾਉਂਦਾ ਰਿਹਾ, ਉਹ ਤਾਂ ਤੁਹਾਨੂੰ ਪਤਾ ਹੀ ਨਹੀਂ ਗਾ।
ਤੁਸੀਂ ਮੇਰੀ ਕਮਾਈ ਦੇਖ ਲੈਂਦੇ ਯਾਰ। ਜਦੋਂ ਯਾਰ ਹੋਈ ਨਾ ਕਮਾਈ, ਆਪੇ ਪਤਾ ਲੱਗ ਜਾਂਦਾ ਹੁੰਦਾ। ਮੇਰਾ ਜੀ ਨਹੀਂ ਕਰਦਾ ਵੀ ਮੇਰੇ ਕੋਲ ਵੀ ਚੰਗੀ ਗੱਡੀ ਹੋਵੇ? ਮੈਂ ਸਿਟੀ ਹੰਡਰਡ ਮੋਟਰਸਾਈਕਲ ਸਹੁਰਿਆਂ ਦਾ ਉਹੀ ਲਈ ਫਿਰਦਾ ਯਾਰ ਅਜੇ, ਉਹਨੂੰ ਰਿਪੇਅਰ ਕਰਾ ਲੈਣਾ। ਮੇਰਾ ਨਹੀਂ ਜੀ ਕਰਦਾ ਗੁਜਰਾਤ ਦੇ ਵਿੱਚ ਮੈਂ ਚੰਗਾ ਮੋਟਰਸਾਈਕਲ ਲੈ ਕੇ ਜਾਵਾਂ, ਡੇਢ ਸੌ ਸੀਸੀ ਵਾਲਾ ਭੈਣ ਨਹੀਂ ਹਲਕ ਬਾਈਕ ਲਵਾਂ? ਮੇਰਾ ਜੀ ਕਰਦਾ, ਪਰ ਕੀ ਕਰਾਂ, ਆ ਸੋਸ਼ਲ ਮੀਡੀਆ ਧੋਖਾ ਦੇ ਜਾਂਦਾ। ਹੁਣ ਪਿਛਲੇ ਮਹੀਨੇ ਤਾਂ ਬੱਤੀ ਹਜ਼ਾਰ ਬਣ ਗਏ, ਇਸ ਮਹੀਨੇ ਤਾਂ ਮੈਨੂੰ ਲੱਗਦਾ ਵੀ ਬਾਰਾਂ ਤੇਰਾਂ ਹਜ਼ਾਰ ਵੀ ਨਹੀਂ ਬਚਦਾ ਦੀਦਾ। ਜੇਕਰ ਸੋਸ਼ਲ ਮੀਡੀਆ ਧੋਖਾ ਨਾ ਦੇਵੇ ਨਾ, ਹਰ ਮਹੀਨੇ ਮੈਨੂੰ ਪੰਜਾਹ ਸੱਠ ਹਜ਼ਾਰ ਦੇਈ ਜਾਵੇ, ਤਾਂ ਮੈਂ ਇਹ ਨਹੀਂ ਕਹਿੰਦਾ ਵੀ ਹੈ ਹੈਗੀ ਆ ਕਮਾਈ, ਪਰ ਜਿੰਨੀ ਕੁ ਮੈਨੂੰ ਹੈਗੀ ਮੈਂ ਤੁਹਾਨੂੰ ਦਿਖਾਤੀ। ਤੁਸੀਂ ਕਹਿੰਦੇ ਨਾ ਦਿਖਾਤੀ। ਵੀਡੀਓ ਨੂੰ ਮਿੱਤਰੋ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੀ। ਆਉਣ ਵਾਲੀ ਵੀਡੀਓ 'ਚ ਮੈਂ ਮੈਂ ਦੱਸਾਂਗਾ ਕਿ ਮੈਂ ਵੀਡੀਓ ਕਿਸ ਤਰੀਕੇ ਨਾਲ ਬਣਾਉਣਾ ਤੇ ਕਿਹੜੇ-ਕਿਹੜੇ ਉਪਕਰਨਾਂ ਨਾਲ ਬਣਾਉਣਾ, ਠੀਕ ਹੈ? ਕਿਉਂਕਿ ਕਈ ਵੀਰ ਪੁੱਛਦੇ ਸੀ ਮੈਨੂੰ ਵੀ ਮੱਲ੍ਹੀ ਯਾਰ ਤੂੰ ਵੀਡੀਓ ਬਣਾਉਣਾ ਕਿਵੇਂ ਆ ਤੇ ਕਿਹੜੇ ਕਿਹੜੀਆਂ ਚੀਜ਼ਾਂ ਵਰਤਦਾ ਤੇ ਉਹਨੂੰ ਕਿਵੇਂ ਅਪਲੋਡ ਕਰਦਾ। ਮੈਂ ਸਾਰੀ ਐਪ ਊਪ ਸਭ ਕੁਝ ਦੱਸੂਗਾ। ਵੀਡੀਓ ਨੂੰ ਮਿੱਤਰੋ ਵੱਧ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਆ ਨੈਕਸਟ ਵੀਡੀਓ 'ਚ। ਓਕੇ ਬਾਏ, ਸ਼ੱਬਾ ਖੈਰ।